ਵਿੰਡਾ ਵਾਲਿਓ ਜਿਹਨੇ ਪੰਜਾਬ ਦੇ ਵਿੱਚ ਜਨਮ ਲੈ ਲਿਆ ਨਾ ਤੇ ਜਿਹਨੂੰ ਕੁੱਤਿਆਂ ਦਾ ਸ਼ੌਂਕ ਪੈ ਗਿਆ ਜਿਹਨੇ ਘਰੇ ਬੱਚਾ ਰੱਖਣਾ ਹੋਇਆ ਤਾਂ ਉਹਨੂੰ ਸਭ ਤੋਂ ਪਹਿਲਾਂ ਬਈ ਇੱਕੋ ਬਰੀਡ ਦੇ ਖਿਆਲ ਆਊਗਾ ਵੀ ਮੈਂ ਜੇ ਕੁੱਤਾ ਰੱਖਣਾ ਰੱਖੀ ਵਾਸਤੇ ਵਫਾਦਾਰੀ ਵਾਸਤੇ ਤਾਂ ਜਰਮਨ ਸ਼ੈਫਰਡ ਨਾਲੋਂ ਵਧੀਆ ਕੋਈ ਕੁੱਤਾ ਨਹੀਂ ਹੋ ਸਕਦਾ ਤੇ ਤੁਹਾਡੇ ਲਈ ਇਹ ਵੀਡੀਓ ਤਾਂ ਹੀ ਲੈ ਕੇ ਆਏ ਆ ਤੇ ਵੀਡੀਓ ਵੀ ਉਸ ਬੰਦੇ ਦੀ ਲੈ ਕੇ ਆਏ ਆ ਜਿਹੜਾ ਬਈ ਪੰਜਾਬ ਦਾ ਜਰਮਨ ਸ਼ੈਫਰਡ ਦਾ ਕਿੰਗ ਕਹਿ ਸਕਦੇ ਆ ਗਿਣਤੀ ਕਰਕੇ ਨਹੀਂ ਵੀ ਬਾਈ ਕੋਲੇ ਗਿਣਤੀ ਦੇ ਵਿੱਚ ਜਾਨਵਰ ਵੱਧਾ ਬਾਈ ਕੋਲੇ ਕੁਆਲਿਟੀ ਇੰਨੀ ਆ ਬਾਈ ਨੇ ਜਿੰਨੇ ਜਾਨਵਰ ਆ ਸਾਰੇ ਇੰਪੋਰਟ ਲੈਂਦੇ ਰੱਖਿਆ ਬਾਈ ਇਹ ਨਹੀਂ ਵੀ ਜੇ ਜਾਦੇ ਜਾਨਵਰ ਰੱਖ ਲੇ ਜਾਦੇ ਕੁੱਤੀਆਂ ਰੱਖ ਲਈਆਂ ਤਾਂ ਕੁਆਲਿਟੀ ਨਾਲ ਕੋਈ ਸਮਝੌਤਾ ਹੋਊਗਾ ਇਹ ਗੱਲ ਨਹੀਂ ਬਾਈ ਜਿੱਥੇ ਜਿੱਥੇ ਵੀ ਕੁੱਤਿਆਂ ਦੇ ਸ਼ਕੀਨ ਬੈਠੇ ਆ ਇੱਕ ਵਾਰ ਨਾਂ ਲੈ ਦਿਓ ਬਾਈ ਪੰਜਾਬ ਦੇ ਵਿੱਚ ਪਟਵਾਰੀ ਨਾਂ ਦਾ ਬੰਦਾ ਬੁੱਟਰ ਕਲਾ ਵਾਲਾ ਪਟਵਾਰੀ ਉਹ ਕਿਵੇਂ ਦਾ ਕੰਮ ਕਰਦਾ ਤਾਂ ਲੋਕ ਤੁਹਾਨੂੰ ਆਪ ਹੀ ਦੱਸਣਗੇ ਬਾਈ ਗਵਾਹੀ ਦੇਣਗੇ ਇਸ ਬੰਦੇ ਦੀ ਇਮਾਨਦਾਰੀ ਦੀ ਕੁਆਲਿਟੀ ਦੀ ਕੁਆਲਿਟੀ ਕਰਕੇ ਅੱਜ ਪੰਜਾਬ ਦੇ ਵਿੱਚ ਬਾਈ ਪਟਵਾਰੀ ਦਾ ਵੱਡਾ ਨਾਮ ਜੀਐਸਡੀ ਕੈਨਲ ਮੋਗਾ ਦੇ ਨਾਮ ਤੇ ਬਾਈ ਦਾ ਪੇਜ ਬਣਿਆ ਤੇ ਜਦੋਂ ਬਾਈ ਬੱਚਿਆਂ ਦੀਆਂ ਵੀਡੀਓ ਪਾਉਂਦਾ ਬਾਈ ਨਾਲ ਦੀ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਬਾਈ ਦੇ ਬੱਚੇ ਵਿਗਦੇ ਆ ਤੇ ਅੱਜ ਯੰਗ ਫਾਰਮਰ ਦੀ ਟੀਮ ਆਈ ਆ ਬਾਈ ਦੇ ਕੈਨਲ ਤੇ ਸਾਰੇ ਤੁਹਾਨੂੰ ਜਾਨਵਰ ਦਿਖਾਵਾਂਗੇ ਬਾਈ ਦੇ ਜਿੰਨੇ ਸਟੱਡ ਆ 7-8 ਤਾਂ ਬਾਈ ਕੋਲੇ ਸਟੱਡ ਆ ਉਹਨਾਂ ਦੀ ਜਿਹੜੀ ਮੀਟਿੰਗ ਵੀ ਬਾਈ ਕਰਵਾਉਂਦਾ ਕਿਸੇ ਨੇ ਚੰਗੀ ਫੀਮੇਲ ਆਪਦੀ ਮੇਟ ਕਰਵਾਉਣੀ ਹੈ ਸੰਪਰਕ ਕਰ ਲਿਓ ਤੇ ਜਿਨ੍ਹਾਂ ਨੇ ਚੰਗਾ ਬੱਚਾ ਲੈਣਾ ਚੰਗਾ ਰੇਟ ਭਰਨਾ ਵਧੀਆ ਜਾਨਵਰ ਤਿਆਰ ਕਰਨਾ ਸ਼ੋਅ ਕੁਆਲਟੀ ਵਾਲਾ ਤਾਂ ਉਹੀ ਭਰਾ ਬਾਈ ਨਾਲ ਸੰਪਰਕ ਕਰ ਲਿਓ ਸਕਰੀਨ ਤੇ ਨੰਬਰ ਚੱਲੀ ਜਾਂਦਾ WhatsApp ਮੈਸੇਜ ਕਰ ਦਿਓ ਬਾਈ ਆਪ ਸੰਪਰਕ ਕਰੂਗਾ ਤੇ ਜਿਹੜੀ ਜਰਮਨ ਸ਼ੈਫਰਡ ਦੀਆਂ ਖੂਬੀਆਂ ਨੇ ਕਿਵੇਂ ਜਾਨਵਰ ਤਿਆਰ ਕਰਨਾ ਕੀ ਖਰਾਕ ਦੇਣੀ ਆ ਉਹ ਸਾਰੀ ਗੱਲਬਾਤ ਬਾਈ ਨੇ ਵੀਡੀਓ ਦੇ ਵਿੱਚ ਦੱਸੀ ਆ ਤੇ ਆਹ ਜਿਹੜੇ ਬੱਚੇ ਤੁਸੀਂ ਦੇਖ ਲਓ ਇਹੋ ਜਿਹੇ ਬੱਚੇ ਜੇ ਤੁਸੀਂ ਲੈਣਿਆ ਕੁਆਲਟੀ ਵਾਲੇ ਜਿਹੜੇ ਤੁਹਾਨੂੰ ਦੱਸਣਗੇ ਜਮਦੇ ਕਿ ਅਸੀਂ ਵੱਡੇ ਹੋ ਕੇ ਕੀ ਬਣਨਾ ਤਾਂ ਬਾਈ ਨਾਲ ਸੰਪਰਕ ਕਰ ਲਿਓ ਆਪਾਂ ਬਾਈ ਜੀ ਗਲਤ ਬੰਦੇ ਕੋਲੇ ਜਾਂਦੇ ਨਹੀਂ ਤੇ ਨਾ ਗਲਤ ਬੰਦੇ ਨੂੰ ਆਪਾਂ ਪ੍ਰਮੋਟ ਕਰਨਾ ਜੇ ਯੰਗ ਫਾਰਮਰ ਤੇ ਵੀਡੀਓ ਆਈ ਹੈ ਨਾ ਤਾਂ ਬਾਈ 'ਚ ਕੋਈ ਗੱਲਬਾਤ ਹੋ ਆਜੋ ਫਿਰ ਦੋਸਤੋ ਬਾਲੀਆਂ ਗੱਲਾਂ ਬਾਤਾਂ ਨਹੀਂ ਕਰਦੇ ਬਾਈ ਨਾਲ ਗੱਲਬਾਤ ਕਰਾਉਣੇ ਆ ਤੇ ਇਸ ਵੀਡੀਓ ਨੂੰ ਬਣ ਦੇ ਵਿੱਚ ਜਿਹੜਾ ਵੱਡਾ ਯੋਗਦਾਨ ਬਾਈ ਸੁਖਦੀਪ ਕੋਟਲਾ ਮੇਰ ਸਿੰਘ ਵਾਲਾ ਬਾਈ ਪ੍ਰਦੀਪ ਜੇਲਦਾਰ ਬਾਈ ਸੀਪਾ ਆਪਣੇ ਭਲਾਈਆਣੇ ਤੋਂ ਤੇ ਬਾਈ ਹਰਜੀਤ ਕੋਟਲਾ ਸਾਰੇ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਤੇ ਇਹਨਾਂ ਕਰਕੇ ਇਹ ਵੀਡੀਓ ਬਣੀ ਆ ਬਾਈ ਆਜੋ ਬਾਈ ਨਾਲ ਗੱਲਬਾਤ ਕਰਦੇ ਆ ਸੁਣਿਓ ਧਿਆਨ ਨਾਲ ਵੀਡੀਓ ਨੂੰ ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਆ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਧੰਨਵਾਦ ਪਹਿਲਾਂ ਦਾ ਤੁਸੀਂ ਸਮਾਂ ਦਿੱਤਾ ਹਨਾ ਆਪ ਦੇ ਰਹ ਜੀਮ ਜਾਂਦੇ ਵਿੱਚੋਂ ਤੇ ਆਪਾਂ ਦੱਸ ਦਈਏ ਪਹਿਲਾਂ ਕਿੱਥੇ ਖੜੇ ਆਂ ਬਈ ਆਪਣੇ ਪਿੰਡ ਦੀ ਲੋਕੇਸ਼ਨ ਤੇ ਆਪਣੇ ਚੈਨਲ ਦਾ ਨਾਮ ਆਪਣਾ ਪਿੰਡ ਵੀਰੇ ਬੁੱਟਰ ਕਲਾਂਗਾ ਜ਼ਿਲ੍ਹਾ ਮੋਗਾ ਜੀ ਤੇ ਰਣੀਆਂ ਰੋਡ ਤੇ ਆਪਣਾ ਹੈਗਾ ਚੈਨਲ ਹੈ ਠੀਕ ਹੈ ਬਈ ਜੀਐਸਡੀ ਚੈਨਲ ਹੈ ਨਾ ਹਾਂ ਜੀਐਸਡੀ ਚੈਨਲ ਮੋਗਾ ਦੇ ਨਾਮ ਤੇ ਆਪਣਾ ਇੰਸਟਾਗ੍ਰam ਠੀਕ ਹੈ ਬਾਈ ਦਾ ਇੰਸਟਾਗ੍ਰam ਪੇਜ ਬਣਿਆ ਜੀ ਚੰਗੇ ਫੋਲੋਅਰ ਆ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਤੁਸੀਂ ਫੋਲੋ ਜ਼ਰੂਰ ਕਰਿਓ ਬਈ ਆਪਣੇ ਇਸ ਸਫਰ ਦੀ ਗੱਲ ਕਰੀਏ ਜਰਮਨ ਸ਼ੈਫਰਡ ਦੀ ਹਨਾ ਸਭ ਤੋਂ ਪਹਿਲਾਂ ਆਪਾਂ ਨੂੰ ਸ਼ੌਂਕ ਕਿੱਥੋਂ ਪਿਆ ਬਈ ਪਹਿਲਾ ਜਾਨਵਰ ਕਦੋਂ ਲੈ ਕੇ ਆਏ ਕਿਵੇਂ ਸ਼ੌਂਕ ਪਿਆ ਸੀ ਦਿਮਾਗ 'ਚ ਕਿਵੇਂ ਆਇਆ ਵੀ ਆਪਾਂ ਇਸ ਲਾਈਨ ਦੇ ਵਿੱਚ ਆਉਣਾ ਹੈਗਾ ਆਪਾਂ ਨੂੰ ਵੀਰੇ ਹੋ ਗਏ 15 ਤੋਂ 16 ਸਾਲ ਪਹਿਲਾਂ ਇੱਕ ਦੋ ਕੁੱਤੇ ਹੁੰਦੇ ਸੀਗੇ ਫਿਰ 14 ਸਾਲ 13 ਤੋਂ 14 ਸਾਲ ਹੋ ਗਏ ਹਣ ਜਾਰੇ ਕੁੱਤੇ ਫਿਰ ਜਿਵੇਂ ਜਿਵੇਂ ਕ੍ਰੇਜ ਵਧੀ ਗਿਆ ਬਈ ਠੀਕ ਹੈ ਬਈ ਪਹਿਲਾ ਜਾਨਵਰ ਪਹਿਲਾ ਜਾਨਵਰ ਕਦੋਂ ਲੈ ਕੇ ਆਏ ਕਿਹੜੇ ਸਾਲ ਦੀ ਗੱਲ ਹੈ ਅੰਦਾਜ਼ਾ ਹੀ ਹੈ ਵੀਰੇ ਹੋਈ ਗਏ ਉਦਾਂ ਦਾ ਘਟੋ ਘਟ 20 22 ਸਾਲ ਤੋਂ ਇੱਕ ਦੋ ਕੁੱਤੇ ਦਾ ਅੱਛਾ ਕਰੀ ਹੁੰਦੀ ਹੈ ਜਿਵੇਂ ਹੈਨਾ ਵੀ ਯਾਨੀ ਕਿ ਜਿਆਦੇ ਵਿਧਾਨ ਦੇ 14 15 ਸਾਲੀ ਹੂੰ ਪ੍ਰੋਫੈਸ਼ਨਲੀ ਜਦੋਂ ਤੁਸੀਂ ਆਏ ਹੋ ਇਸ ਕੰਮ ਦੇ ਵਿੱਚ ਉਦੋਂ ਫਿਰ ਇਹ ਫਾਰਮ ਜਿਹੜਾ ਸੈਟਅਪ ਤਿਆਰ ਕੀਤਾ ਇਹ ਕਦੋਂ ਤਿਆਰ ਕੀਤਾ ਸੀ ਇਹ ਵੀਰੇ ਜਿਵੇਂ ਜਿਵੇਂ ਡੌਗ ਵਧ ਹੀ ਗਏ ਊਮੀ ਊਮੀ ਵਧਾਇਆਗਾ ਆਪਾਂ ਵੀ ਐਂ ਨਹੀਂ ਦੀ ਇੱਕਦਾਂ ਵੀ ਸਾਰਾ ਇਕੱਠਾ ਕੀਤਾ ਹਾਂਜੀ ਬਈ ਪਹਿਲਾਂ 7 8 ਕੁੱਤੇ ਸੀਗੇ ਫਿਰ ਉਦੋਂ ਗਾਹ ਵਧਾਏ ਫਿਰ ਇੱਕ ਸਾਲਿਆ ਦੋ ਦੋ ਤਿੰਨ ਤਿੰਨ ਵਧਾ ਆਪਾਂ ਵੀ ਵਧਾਏ ਠੀਕ ਆ ਹੁਣ ਬਈ ਟੋਟਲ ਕਿੰਨੇ ਆਪਣੇ ਕੋਲ ਹੈਗੇ ਐਨੀਮਲ ਉਹਨਾਂ ਵੀਰੇ ਹੋਣਗੇ ਅੰਦਾਜ਼ਾ 35 ਤੋਂ 40 ਦੇ ਵਿੱਚ ਵੱਡੇ ਵੱਡੇ ਆ ਐਡਲਟ हां ਬਾਕੀ ਬੱਚੇ-ਬੱਚੇ ਜੋੜ ਕੇ ਤੇ ਸਟੱਡ ਕਿੰਨੇ ਨੇ ਬਈ ਆਪਣੇ ਕੋਲ ਸਟੱਡ ਵੀਰੇ ਆਪਣੇ ਕੋਲੇ 8 ਤੋਂ 9 ਦਾ ਸਟੱਡ ਹੀ ਆ ਠੀਕ ਆ ਵੀ ਚਾ ਦੋ ਬਲੈਕ ਆ ਹਾਂਜੀ ਤੇ ਬਾਕੀ 6 ਬਲੈਕ ਹਨ 10 ਠੀਕ ਆ ਬਈ ਹਾਂਜੀ ਜ਼ਿਆਦਾਤਰ ਬਾਈ ਕੋਲੇ ਜਿਹੜੇ ਹੈਗੇ ਨੇ ਸਟੱਡ ਇੰਪੋਰਟ ਲਾਈਨ ਦੇ ਆਗੇ ਬਈ ਹਨ ਆਪਣੇ ਕੋਲੇ ਸਾਰੇ ਤਿੰਨ ਦੇ ਸੰਥਿੰਗ ਆਪਣੇ ਕੋਲੇ ਡਾਇਰੈਕਟ ਇੰਪੋਰਟ ਹੀ ਆ ਠੀਕ ਆ ਬਈ ਬਾਕੀ ਵੀ ਸਾਰੇ ਇੰਪੋਰਟਡ ਬਲੱਡ ਲਾਈਨ ਦੇ ਆ ਵੀ ਚੰਗੀਆਂ ਲਾਈਨਾਂ ਦੇ ਆ ਵਧੀਆ ਡੌਗ ਆ ਸਾਰੇ ਜੀ ਬਈ ਹਾਂਜੀ ਬਾਈ ਨਸਲਾਂ ਹੋਰ ਵੀ ਬਹੁਤ ਨੇ ਹਨਾ ਪੰਜਾਬ ਦੇ ਵਿੱਚ ਬੰਦੇ ਬਹੁਤ ਹੋਰ ਨਸਲਾਂ ਦੇ ਵੀ ਕੰਮ ਕਰੀ ਜਾਂਦੇ ਆ ਜਰਮਨ ਸ਼ੈਫਰਡ ਨੂੰ ਚੁਣਨ ਦਾ ਕੀ ਕਾਰਨ ਰਿਹਾ ਕਿਉਂ ਇਹ ਨਸਲ ਨੂੰ ਤੁਸੀਂ ਚੁਣਿਆ ਇਹ ਬਰੀਡ ਬੜੇ ਸਿਆਣੀ ਆ ਬਾਕੀ ਸਾਰੀ ਡੌਗ ਤਾਂ ਵਧੀਆ ਆ ਪਾ ਆਪਣੇ ਹਿਸਾਬ ਨਾਲ ਜਿਹੜੇ ਰੱਖੇ ਆ ਪਰ ਆਪ ਨੂੰ ਇਹ ਵਧੀਆ ਲੱਗਦੇ ਆ ਪਾ ਤਾਂ ਹੀ ਇਹ ਰੱਖੇ ਆ ਠੀਕ ਆ ਬਾਈ ਸਾਰੇ ਤੁਹਾਡੇ ਕੋਲ ਜਰਮਨ ਸ਼ੈਫਰਡ ਹੀ ਹਨਾ ਸ਼ੁਰੂ ਤੋਂ ਲਈ ਸਾਰੀ ਜਰਮਨ ਸ਼ੈਫਰਡ ਹੀ ਠੀਕ ਆ ਬਾਈ ਹੋਰ ਬਰੀਡ ਕੋਈ ਨਹੀਂ ਆਪਾਂ ਇਹਨਾਂ ਦੀ ਬਈ ਸੰਭਾਲ ਦੀ ਗੱਲ ਕਰੀ ਹੈ ਹਨਾ ਤੁਹਾਡੇ ਕੋਲੇ ਜਾਨਵਰ ਕਾਫੀ ਆ ਹਨ ਇਹਨਾਂ ਦੀ ਡਾਈਟ ਪਲਾਨ ਬਣਾਉਣਾ ਪੈਂਦਾ ਖਾਣਾ ਪੀਣਾ ਸਾਰਾ ਕੀ ਸੰਭਾਲ ਰਹੀਂਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਸ਼ਡਿਊਲ ਕੀ ਹੁੰਦਾ ਆਪਣਾ ਇਹਨਾਂ ਨੂੰ ਵੀ ਇਹ ਕਰਦਾ ਹੋਮ ਫੂਡ ਵੀ ਦਿੰਨੇ ਆ ਜਿਵੇਂ ਰੋਟੀ ਦਹੀਂ ਵਗੈਰਾ ਹਾਂਜੀ ਸਾਰਾ ਕੁਝ ਉਹ ਵੀ ਪੈਂਦਾ ਨਾਲ ਫੀਡ ਐਗ ਆਂਡੇ ਵਗੈਰਾ ਪੈਂਦੇ ਹੈਗੇ ਹੂੰ ਬਸੇ ਸਾਰੀਆਂ ਚੀਜ਼ਾਂ ਨੇ ਦੋ ਟਾਈਮ ਡਾਈਟ ਵੱਡਿਆਂ ਨੂੰ ਆ ਜੀ ਛੋਟੇ ਬੱਚੇ ਵਿੱਚ ਉਹਨਾਂ ਨੂੰ ਤਿੰਨ ਟਾਈਮ ਡਾਈਟ ਬੰਦੇ ਹੁੰਦੇ ਆ ਜਾਦਾ ਤਾਂ ਬਈ ਇਹੀ ਧਾਰਨਾ ਦੇਖੀ ਆ ਲੋਕ ਕਹਿੰਦੇ ਰਹਿੰਦੇ ਆ ਵੀ ਜਿਹੜਾ ਇਹ ਬਰੀਡ ਆ ਇਹ ਫੀਡ ਤੋਂ ਬਿਨਾਂ ਨਹੀਂ ਪਾਲ ਸਕਦੀ ਤਿਆਰ ਨਹੀਂ ਹੁੰਦੀ ਹੈ ਨਾ ਵੀ ਇਹਨੂੰ ਫੀਡ ਪਾਉਣੀ ਪੈਂਦੀ ਆ ਘਰ ਦੀਆਂ ਰੋਟੀਆਂ ਤੇ ਪਾਲਦੇ ਨਹੀਂ ਨਹੀਂ ਕੋਈ ਐਡੀ ਗੱਲ ਨਹੀਂ ਵੀਰੇ ਜਿਵੇਂ ਹੁਣ ਸਾਥੋ ਬੱਚੇ ਲੈ ਕੇ ਆਉਂਦੇ ਆ ਕਈ ਬੰਦੇ ਨਹੀਂ ਫੀਡ ਯੂਜ਼ ਕਰਦੇ ਜਦੋਂ ਕੁੱਤੀਆਂ ਵਾਪਸ ਮੀਟਿੰਗ ਬੂਟਿੰਗ ਵਾਸਤੇ ਆਉਂਦੀਆਂ ਬਹੁਤ ਸੋਹਣੀਆਂ ਘਰ ਦੀ ਫੀਡ ਤੇ ਵੀ ਚਾਰ ਹੁੰਦੇ ਆ ਇਹ ਜੀ ਗੱਲ ਨਹੀਂ ਠੀਕ ਆ ਬਈ ਇਹ ਤਾਂ ਆਪਣੇ ਆਪਣਾ ਜਿਹਨੂੰ ਫਿਰਜੀ ਕਰਦਾ ਪਾ ਲੈਂਦਾ ਅਗਲਾ ਕਿ ਨਹੀਂ ਤਾਂ ਹੋਮ ਫੂਡ ਤੇ ਵਧੀਆ ਤਿਆਰ ਹੋ ਜਾਂਦਾ ਏਡੀ ਗੱਲ ਚਿਕਨ ਵੀ ਜ਼ਰੂਰੀ ਅੱਬੀ ਇਹਦੇ ਲਈ ਕਿ ਬਿਨਾ ਚਿਕਨ ਤੋਂ ਵੀ ਕਰ ਸਕਦੇ ਸੀ ਚਿਕਨ ਅਸੀਂ ਵੀਰੇ ਜਮਾ ਹੀ ਨਹੀਂ ਪਾਉਂਦੇ ਕੁੱਤਿਆਂ ਨੂੰ ਸਾਡੇ ਇੱਕ ਡੌਗ ਇੰਪੋਰਟ ਆ ਉਹ ਪਹਿਲਾਂ ਚਿਕਨ ਤੇ ਲੱਗਿਆ ਕਰਕੇ ਸੀ ਕੱਲੇ ਉਸ ਨੂੰ ਹੀ ਪਾਉਨੇ ਆ ਬਾਕੀ ਸਾਰਿਆਂ ਨੂੰ ਅਸੀਂ ਕਿਸੇ ਨੂੰ ਨਹੀਂ ਚਿਕਨ ਪਾਉਂਦੇ ਠੀਕ ਹੈ ਬਾਈ ਬਈ ਜਦੋਂ ਇਹਨਾਂ ਨੂੰ ਦੇਖਦਿਆਂ ਦੂਰੋਂ ਹਨਾ ਡਰ ਆਉਂਦਾ ਯਾਰ ਵੀ ਐਡੇ ਵੱਡੇ ਵੱਡੇ ਹੈਗੇ ਆ ਬੰਦੇ ਨੂੰ ਅਟੈਕ ਨਾ ਕਰਨ ਪਰ ਇਹ ਸਿਆਣੇ ਬਹੁਤ ਆਪਾਂ ਖੜੇ ਆ ਵਿੱਚ ਵੀ ਆਪ ਇਹਨਾਂ ਦੇ ਰਹੇ ਆ ਹਨਾ ਤਾਂ ਇਹ ਨਸਲ ਦੀਆਂ ਖੂਬੀਆਂ ਕੀ ਕੀ ਹੈਗੇ ਜੇ ਮੇਨਲੀ ਗੱਲ ਕਰੀ ਆਪਾਂ ਕੀ ਕੀ ਗੁਣ ਹੈਗੇ ਜਿਹੜੀਆਂ ਨਸਲ ਦੇ ਵਿੱਚ ਖਾਸ ਹੈਗੇ ਗੁਣ ਜੀ ਇੱਕ ਤਾਂ ਅਟੈਚਮੈਂਟ ਬਹੁਤ ਸ਼ੀਦੀ ਮੰਨਦੇ ਆ ਬਾਕੀ ਹੁਣ ਵੀ ਬੱਚੇ ਜਿਵੇਂ ਮਰਜ਼ੀ ਖਿੱਢੀ ਜਾਣ ਨਾਲ ਜਿਵੇਂ ਕੋਈ ਬਰੀਡਾਂ ਦਾ ਡਰ ਲੱਗਦਾ ਅਗਲਾ ਡਰਦਾ ਇਹ ਤਾਂ ਡਰਨ ਦੀ ਗੱਲ ਨਹੀਂ ਜੀ ਠੀਕ ਹੈ ਜੀ ਇਹ ਫ੍ਰੈਂਡਲੀ ਆ ਅੱਛਾ ਬਾਕੀ ਸਾਡੇ ਹੁਣ ਜਿਵੇਂ ਨੌਕਰ ਨਾਕਰ ਚੇਂਜ ਹੁੰਦੇ ਰਹਿੰਦੇ ਆ 5-7 ਦਿਨ ਉਹ ਜਿਹੜਾ ਨਾਲ ਰਹਿੰਦੇ ਉਹਨਾਂ ਨੂੰ ਪਤਾ ਲੱਗ ਜਾਂਦਾ ਹਾਂਜੀ ਤੇ ਹਲੇ ਤੱਕ ਵੀ ਇਹੋ ਜਿਹਾ ਸੀਨ ਨਹੀਂ ਹੋਇਆ ਕਦੇ ਵੀ ਜੇ ਕਿਸੇ ਨੂੰ ਵੱਡ ਬੁੱਢ ਲਿਆ ਜੀ ਬਈ ਇਨੇ ਕੁੱਤੇ ਆ ਇਹ ਇਕੱਲੇ ਵਿੱਚ ਫਿਰਦੇ ਕੋਈ ਚੱਕਰ ਨਹੀਂ ਹੁੰਦਾ ਠੀਕ ਹੈ ਜੀ ਜਿਵੇਂ ਤੁਹਾਡੇ ਕੋਲੋਂ ਜਾਂਦੇ ਆ ਬੱਚੇ ਹਨਾ ਬਈ ਸੇਲ ਵੀ ਕਰਦੇ ਹੋ ਤੁਹਾਡੇ ਕੋਲੇ ਵੀ ਬਹੁਤ ਜਾਨਵਰ ਆ ਇਹ ਬਰੀਡ ਆ ਜੇ ਆਪਾਂ ਘਰੇ ਵੀ ਰੱਖਣੀ ਆ ਤੇ ਇਹਦੇ ਲਈ ਟ੍ਰੇਨਿੰਗ ਦਾ ਕਿੰਨਾ ਕੁ ਜ਼ਰੂਰੀ ਹੁੰਦਾ ਕਿਉਂਕਿ ਬਹੁਤ ਦੇਖਿਆ ਬ ਚੰਗੇ ਚੰਗੇ ਕੁੱਤੇ ਲੈ ਆਉਂਦੇ ਆ ਬੱਚੇ ਲੈ ਆਉਂਦੇ ਆ ਪਰ ਲੋਕ ਕਹਿੰਦੇ ਸਮੱਸਿਆ ਵੜੀ ਆਉਂਦੀ ਆ ਵੀ ਜਾਂ ਤਾਂ ਗੰਦ ਖਾਣ ਲੱਗ ਜਾਂਦੇ ਆ ਜਾਂ ਅੱਖੇ ਨਹੀਂ ਲੱਗਦੇ ਪੈਰਾਂ ਜੀ ਵੱਢ ਜਾਂਦੇ ਆ ਇਹਨੂੰ ਟ੍ਰੇਨਿੰਗ ਕਿੰਨੀ ਕੁ ਜ਼ਰੂਰੀ ਹੁੰਦੀ ਆ ਇਹ ਬਰੀਡ ਨੂੰ ਵੇਰੇ ਉਹ ਜਦੋਂ ਬੱਚਾ ਆਪਾਂ ਨਿਕਾ ਲੈਨੇ ਆ ਉਦੋਂ ਉਹਨੂੰ ਬਾਹਰ ਜਦੋਂ ਆਪਾਂ ਉਹਨੂੰ ਡਾਈਟ ਦਿੱਤੀ ਆ ਉਹਨੂੰ ਗੇੜਾ ਗੂੜਾ ਕਢਾਓ ਬਾਹਰ ਜਿੱਥੇ ਆਪਾਂ ਨੂੰ ਗਿਜਾਉਣਾਗਾ ਜਿਆਦਾਤਰ ਕੀ ਕਰਦੇ ਆਪਾਂ ਉਹਨੂੰ ਡਾਈਟ ਦੇਈ ਜਾਂਦੇ ਆਗੇ ਉਸੇ ਪਿੰਜਰੇ ਚ ਹੀ ਰੱਖੀ ਜਾਂਦੇ ਆ ਹਾਂਜੀ ਪਰ ਉਹ ਗਿੱਜ ਜਾਂਦਾ ਅੰਦਰ ਹੀ ਤੇ ਬਾਅਦ ਚ ਜਦੋਂ ਵੱਡਾ ਹੋ ਜਾਂਦਾ ਤਿੰਨ ਚਾਰ ਮਹੀਨਾ ਦਾ ਫਿਰ ਆਪਾਂ ਚਾਹੋਣੇ ਆ ਬਾਹਰ ਗਿੱਜੇ ਯਾਨੀ ਕਿ ਉਹਨੂੰ ਸਮੈਲ ਲੱਗਦਾ ਜਿੱਥੇ ਪਹਿਲਾਂ ਕਰਦਾ ਉਹ ਤੋਂ ਨਹੀਂ ਆਉਂਦੀ ਜੀ ਫਿਰ ਉਹ ਜਿੰਨਾ ਮਰਜੀ ਬਾਹਰ ਲਈ ਫਿਰ ਉਹ ਵੱਡੇ ਹੋਏ ਨੂੰ ਤਾਂ ਫਿਰ ਉੱਥੇ ਹੀ ਕਰੀਗਾ ਛੋਟੇ ਹੁੰਦੇ ਦੇ ਬੱਚੇ ਦੀ ਟ੍ਰੇਨਿੰਗ ਉਹ ਵੇ ਕਰੂ ਹਨਾ ਛੋਟੇ ਨੂੰ ਉਹੀ ਗਿਜਾਓ ਜਦੋਂ 2 ਕੁ ਮਹੀਨੇ ਦਾ ਹੋ ਗਿਆ ਹਾਂਜੀ ਉਹਨੂੰ ਖਵਾ ਪਿਆ ਕੇ ਬਾਹਰ ਲਈ ਜਾਓ ਗੇੜਾ ਘੜਾਓ ਦਾ ਠੀਕ ਹੈ ਪ੍ਰੋਗਰੈਸ ਹੋਊਗਾ ਵਧੀਆ ਬਸ ਜਿੱਥੇ ਕੇਰਾ ਹੋਣ ਲੱਗਿਆ ਫਿਰ ਉਹ ਉਹਨੂੰ ਆਸਤ ਪਈ ਉੱਥੇ ਹੀ ਜਾਊਗਾ ਠੀਕ ਹੈ ਬਾਈ ਆਪਣਾ ਵੀ ਜਿਹੜਾ ਇਹ ਸੇਲ ਦਾ ਸਿਸਟਮ ਹੁੰਦਾ ਬੱਚਿਆਂ ਦਾ ਇਹ ਤੁਸੀਂ ਕਿਵੇਂ ਬੱਚਾ ਦਿੰਦੇ ਹੋ ਅਗਲੇ ਨੂੰ ਪਹਿਲਾਂ ਬੁਕਿੰਗ ਹੁੰਦੀ ਆ ਜਾਂ ਕੋਈ ਏਜ ਦੀ ਲਿਮਟ ਹੁੰਦੀ ਵੀ ਇੰਨੀ ਮਹੀਨਿਆਂ ਦਾ ਬੱਚਾ ਆਪਾਂ ਦੇਣਾ ਹਨਾ ਕਿਵੇਂ ਤੁਹਾਡੇ ਨਾਲ ਲੋ ਕਨੈਕਟਿਵ ਵਿਅਕਤੀ ਆਪਣੇ ਇੱਕ ਤਾਂ ਜਿਵੇਂ ਉਹਨਾਂ ਇੰਸਟਾਗ੍ਰਾਮ ਦਾ ਮੈਂ ਤੁਹਾਨੂੰ ਦੱਸ ਰਿਹਾ ਹਾਂ ਫੇਸਬੁੱਕ ਹੈ ਇਹ ਮੇਰੀ ਦਵਿੰਦਰ ਰਾਏ ਦੇ ਨਾਮ ਤੇ ਆਈਡੀ ਹੈ ਜੀ ਬਾਈ ਤੇ YouTube ਵੀ ਹੈਗਾ ਦਵਿੰਦਰ ਰਾਏ ਦੇ ਨਾਮ ਤੇ ਹਾਂਜੀ ਤੇ ਬਾਕੀ ਉਹਤੇ ਪੇਜਾਂ ਤੇ ਪਾਉਂਦੇ ਰਹਿੰਨੇ ਆਂ ਅਸੀਂ ਹੂੰ ਤੇ ਡੇਢ ਤਿੰਨ ਮਹੀਨੇ ਦੇ ਸਮੇਂ ਤੇ ਜਦੋਂ ਬੱਚਾ ਹੋ ਜਾਂਦਾ ਹਨ ਕੌਲੀ ਚ ਖਾਣ ਪੀਣ ਲੱਗ ਜੇ ਪੂਰਾ ਅਸੀਂ ਉਹਦੀ ਦੇਖਭਾਲ ਕਰਦੇ ਹਾਂ ਠੀਕ ਹੈ ਛੋਟਾ ਛੋਟਾ ਦਾ ਬੱਚਾ ਬਾਲਾ ਛੋਟਾ ਨਹੀਂ ਦਿੰਦੇ ਹਨਾ ਜੀ ਫਿਰ ਉਹ ਗਾਂਲੇ ਨੂੰ ਕੇਅਰ ਕਰਨੀ ਔਖੀ ਆ ਉਹਦੀ ਠੀਕ ਹੈ ਜੀ ਹਾਂਜੀ ਇਨਾਂ ਦੀ ਵੀ ਸਟੱਡ ਸਰਵਿਸ ਵੀ ਦਿਨ ਹੋਏ ਤੁਹਾਡੇ ਕੋਲ ਸਟੱਡ ਹੈਗੇ ਸਾਰੇ ਡੌਗ ਜਿਹੜਾ ਉਹਨਾਂ ਦੀ ਸਟੱਡ ਸਰਵਿਸ ਹੋਣੀ ਪਹਿਲਾਂ ਅੱਛਾ ਜਿਹੜੇ ਇੰਪੋਰਟਡ ਡੌਗ ਹੈ ਜਿਹੜਾ ਉਹਦੀ ਐਡ ਫੀਸ ਆ ਸਾਰਿਆਂ ਦੀ ਐਡ ਡੀ ਫੀਸਾਂ ਦੇ ਹਿਸਾਬ ਨਾਲ ਠੀਕ ਹੈ ਬਈ ਕਿੰਨੀ ਕੀ ਫੀਸ ਰਹਿੰਦੀ ਹੈ ਬਈ ਜੇ ਆਈਡੀ ਆਪਾਂ ਲੈਣਾ ਹੋਵੇ ਜਿਹੜੇ ਹੁਣ ਵੀਰੇ ਆ ਹੈਗਾ ਬਲੈਕ ਡੌਗ ਇਹਨਾਂ ਦੀ 27000 ਰੁਪਏ ਦੀ ਫੀਸ ਹੈ ਦੋਵਾਂ ਦੀ ਹਾਂਜੀ ਤੇ ਜਿਹੜਾ ਦੂਜਾ ਕੁੱਤਾ ਹੈ ਬਲੈਕ ਐਂਟਨ ਉਹਦੀ 30000 ਰੁਪਏ ਫੀਸ ਹੈ ਇਹ ਜੇ ਕੋਈ ਸ਼ਰਤ ਵੀ ਹੁੰਦੀ ਹੈ ਵੀ ਜਦੋਂ ਕੁੱਤੀ ਕਿਸੇ ਨੇ ਲੈ ਕੇ ਆਉਣੀ ਆ ਹਨਾ ਤਾਂ ਸ਼ਰਤਾਂ ਵੀ ਹੋਣਗੀਆਂ ਕਿ ਕਿੱਦਾਂ ਦੀ ਕੁੱਤੀ ਹੋਣੀ ਚਾਹੀਦੀ ਆ ਕਿੰਨੀ ਵਾਰ ਤੁਸਾਨੂੰ ਮੇਟ ਕਰਵਾਉਣੀ ਹੋ ਜਾਂ ਫੀਸ ਪਹਿਲਾਂ ਬੁਕਿੰਗ ਦਾ ਸਾਰਾ ਉਹ ਵੀ ਦੱਸ ਦਿਓ ਜ਼ਰੂਰ ਮੀਟਿੰਗ ਦਾ ਵੀਰੇ ਉਹ ਫੀਮੇਲ ਦੀ ਵੀਡੀਓ ਤਾਂ ਮਗਾ ਕੇ ਹੀ ਆਪਾਂ ਸਟੱਡ ਦੇ ਵਾਸਤੇ ਹਮੀ ਭਰਦੇ ਆ ਕੁਆਲਿਟੀ ਵਧੀਆ ਹੋਣੀ ਚਾਹੀਦੀ ਆ ਕੁਆਲਿਟੀ ਚੰਗੀ ਹੋਵੇ अच्छा बाकी ਜਿਹੜੀ ਗੱਲ ਫੀਸ ਅਡਵਾਂਸ ਹੀ ਲਈਦੀ ਆ ਉਹਦੇ ਜਦੋਂ ਮੀਟਿੰਗ ਕਰਾਈ ਦੀ ਆ ਹੂੰ ਤੇ ਜੇ ਅਗਲੀ ਦੀ ਮੈਸੇਜ ਆndi ਆਗੀ ਦੁਬਾਰਾ ਆਪਾਂ ਕੋਈ ਫੀਸ ਨਹੀਂ ਫਿਰ ਫ੍ਰੀ ਜੀ ਮੀਟਿੰਗ ਕਰਾ ਫੋਦੀ ਜੀ ਠੀਕ ਹੈ ਜੀ ਕਈ ਵਾਰੀ ਮਿਸ ਵੀ ਹੋ ਜਾਂਦਾ ਹੈ ਨਾ ਹਾਂ ਕੋਈ ਨਹੀਂ ਉਹਨੂੰ ਦੁਬਾਰਾ ਛੱਡ ਦੀ ਜੇਕਰ ਉਸੇ ਫੀਸ 'ਚ ਕੋਈ ਚਾਰਜ ਨਹੀਂ ਲੂਗਾ ਫਿਰ ਠੀਕ ਹੈ ਭਾਈ ਜਿਵੇਂ ਨਵੇਂ ਬੰਦੇ ਹੁੰਦੇ ਆ ਭਾਈ ਤੁਹਾਡੇ ਤੋਂ ਕੋਈ ਫੀਮੇਲ ਲੈ ਕੇ ਮੀਟ ਵੀ ਕਰਾ ਲਈ ਹੈ ਨਾ ਬੱਚੇ ਵਧੀਆ ਆ ਗਏ ਚਲੋ ਉਹਨਾਂ ਨੂੰ ਆਏ ਹੁੰਦਾ ਵੀ ਆਪਾਂ ਵੇਚ ਕੇ ਪਰ ਬੰਦੇ ਕੋਲੇ ਉਦਾਂ ਦਾ ਸਰਕਲ ਨਹੀਂ ਹੁੰਦਾ ਹਨਾ ਵੀ ਬੱਚੇ ਵੇਚਣ ਦਾ ਫਿਰ ਤੁਸੀਂ ਬਕਵਾ ਵੀ ਦਿਨੇ ਹੋ ਬੱਚੇ ਸੇਲ ਵੀ ਕਰਾਉਣੇ ਹੋ ਜੀ ਹਾਂਜੀ ਬੱਚੇ ਸੇਲ ਵੀ ਕਰਾ ਦਿੰਦੇ ਆਗੇ ਅਸੀਂ ਅੱਛਾ ਆਪ ਵੀ ਲੈ ਲੈਣੇ ਹੋ ਆਪ ਵੀ ਲੈ ਲੈਣੇ ਜੀ ਠੀਕ ਜੀ ਜਿਹੜੀਆਂ ਫੀਮੇਲ ਨਾਲ ਆਪਾਂ ਘਰੋਂ ਵੇਚਦੇ ਆ ਹੂੰ ਉਹਨਾਂ ਦੇ ਉੱਤੇ ਜਿਵੇਂ ਕੋਈ ਮੂਲੇ ਨਵਾਂ ਸਟੱਡ ਸਾਡਾ ਆਇਆ ਹੋਵੇ ਉਹਦੇ ਪੈਸੇ ਦਾ ਤੋਂ ਨਾ ਪੂਰੇ ਹੋਏ ਉਹਨਾਂ ਨੇ ਉਹ ਤਾਂ ਜ਼ਰੂਰ ਫੀਸ ਤੇ ਛੱਡਾਂਗੇ ਨਹੀਂ ਆਮ ਘਰਾਂ ਵਾਲੇ ਸਟੱਡ ਹੀ ਬੱਚੇ ਦੇ ਮੀਟਿੰਗ ਦੇ ਅੱਛਾ ਬੱਚੇ ਤੇ ਦੇ ਦੇਣ ਉਹਨਾਂ ਤਾਂ ਫੀਸ ਨਹੀਂ ਲੈਂਦੇ ਉਹਦੇ ਲਈ ਸ਼ਰਤ ਹੈਗੇ ਫੀਮੇਲ ਚੰਗੀ ਹੋਣੀ ਚਾਹੀਦੀ ਹੈ ਜਿਹੜੀ ਆਪਣੇ ਘਰ ਦੀ ਵਿੱਚ ਹੀ ਹੈ ਵੀਰੇ ਅੱਛਾ ਉਹ ਤਾਂ ਫਿਰ ਵਧੀਆ ਹੀ ਦੇਵਾਂਗੇ ਆਪਾਂ ਠੀਕ ਹੈ ਬਈ ਉਹ ਤਾਂ ਫੀਸ ਨਹੀਂ ਲੈਂਦੇ ਉਹ ਤੋਂ ਬੱਚਾ ਹੀ ਲੈ ਲਈ ਜਾਗਾ ਜਦੋਂ ਉਹਦੀ ਕੁੱਤੀ ਹੁੰਦੀ ਹਾਂ ਬਈ ਆਪਾਂ ਬਹੁਤ ਬੰਦੇ ਦੇਖਿਆ ਪੰਜਾਬ 'ਚ ਜਿਹੜੇ ਜਰਮਨ ਸ਼ੈਫਰ ਤੇ ਵੀ ਕੰਮ ਕਰੀ ਜਾਂਦੇ ਆ ਹਨਾ ਪਰ ਜਿਵੇਂ ਤੁਹਾਡੇ ਕੋਲੇ ਜ਼ਿਆਦਾ ਗੈਂਤੀ ਦੇ ਜਾਨਵਰ ਆ ਕਿਸੇ ਕੋਲੇ ਮੇਰੇ ਖਿਆਲ ਨਾਲ ਪੰਜਾਬ ਚ ਇਹਨੇ ਜਾਨਵਰ ਨਹੀਂ ਹੋਣੇ ਤੁਹਾਡੇ ਦਾ ਧਿਆਨ ਚ ਹੋਊਗਾ ਇਹ ਚੀਜ਼ ਨਹੀਂ ਵਿੱਚ ਹੈਗੇ ਕੈਨਲ ਮੇਰੇ ਜਵਾਟੋਂ ਥੋੜੀ ਹੀ ਆ ਜਦ ਆਲ ਬਰੀਡ ਤੇ ਬੜਾ ਕੰਮ ਕਰਦੇ ਇਹਨੂੰ ਹਾਂਜੀ ਵੀ ਕੱਲੀ ਸ਼ੈਫੜ ਤੇ ਥੋੜੇ ਤੁਸੀਂ ਸਿੰਗਲ ਬਰੀਡ ਤੇ ਬਰੀਡਿੰਗ ਕਰ ਰਹੇ ਹੋ ਮੇਰੇ ਕੋਲੇ ਕੱਲੀ ਸ਼ੈਫੜੀ ਆ ਹੋਰ ਕੋਈ ਬਰੀਡ ਨਹੀਂ ਹੈ ਠੀਕ ਆ ਬਾਈ ਇਹਨਾਂ ਦੇ ਵਿੱਚ ਵੀ ਜਿਹੜਾ ਇਨਬਰੀਡਿੰਗ ਦਾ ਹੁੰਦਾ ਕੁੱਤਿਆਂ ਦੇ ਵਿੱਚ ਉਹ ਵੀ ਹੁੰਦਾ ਧਿਆਨ ਰੱਖਣਾ ਪੈਂਦਾ ਇਨਬਰੀਡਿੰਗ ਦਾ ਹਾਂ ਜੀ ਰੱਖਣਾ ਮੈਂ ਤਾਂ ਆਪਣੇ ਕੋਲੇ ਸਾਰੇ ਯਾਨੀ ਕਿ ਤੰਜੂ ਸਟੱਡੀ ਜਿਹੜੀ ਡੋਡੀ ਲਾਈਨਾਂ ਦੀ ਹੈ ਹੂੰ ਵੀ ਆਪਾਂ ਚੇਂਜ ਤਾਂ ਇਹਨੂੰ ਕਰਦੇ ਹੀ ਰਹਿੰਦੇ ਹਰ ਇੱਕ ਸਾਲ ਇੱਕ ਦੋ ਸਟੱਡੀ ਚੇਂਜ ਕਰੀਦੇ ਆ ਨਵੇਂ ਲਈਦੇ ਠੀਕ ਹੈ ਜੀ ਵੀ ਜਿਹੜਾ ਇਨਬਰੀਡਿੰਗ ਦਾ ਮੈਟਰ ਨਾ ਸਵੇ ਜਿੱਦਾਂ ਫੀਮੇਲ ਆ ਗਈਆਂ ਆਪਣੇ ਕੋਲ ਸੇਲ ਹੋ ਕੇ ਵੀ ਉਹਨਾਂ ਨੂੰ ਇਨ ਫਿਊਚਰ ਉਹ ਪੰਗਾ ਨਾ ਪਵੇ ਠੀਕ ਹੈ ਜੀ ਜਿਹੜਾ ਵੀ ਕੁੱਤਿਆਂ ਦੇ ਵਿੱਚ ਪੇਪਰਾਂ ਦਾ ਚੱਲਦਾ ਸਿਸਟਮ ਹਨਾ ਕੇਸ ਅਰੇਸਟਡ ਹੁੰਦੇ ਆ ਉਹ ਵੀ ਤੁਹਾਡੇ ਕੋਲੇ ਸਾਰਿਆਂ ਦੇ ਹੁੰਦੇ ਆ ਪੇਪਰ ਜਾਂ ਵਿਦੌੜ ਪੇਪਰ ਵੀ ਕਰਦੇ ਆਪਣੇ ਕੋਲੇ ਵੀਰੇ ਸਾਰੇ ਹੀ ਵਾਲ ਜਿੰਨੇ ਡੌਗ ਆ ਸਾਰੇ ਹੀ ਵਿਦ ਕੇਸ ਅਰੇਸਟਡ ਆ ਜਿਹੜਾ ਬੱਚਾ ਤੁਸੀਂ ਦਿਓਗੇ ਉਹਦੇ ਪੇਪਰ ਹੋਣਗੇ ਹਾਂ ਉਹ ਕਈ ਵਾਰੀ ਜਿਵੇਂ ਹੁਣ ਜੇ ਕੋਈ ਬੰਦਾ ਕਹਿੰਦਾ ਮੈਂ ਲੈਣੇ ਆ ਪੇਪਰ ਫਿਰ ਉਹਦਾ ਫੀਸ ਲੱਗਦੀ ਆ ਉਹ ਜਿਹਦਾ ਫੀਸ ਭਰਦਾ ਅਗਲਾ ਫਿਰ ਤਾਂ ਮੰਗਵਾ ਦਿੰਨੇ ਆ ਗਿਆਲਾ ਕਹਿੰਦਾ ਵੀਰੇ ਮੈਂ ਤਾਂ ਘਰੇ ਹੀ ਰੱਖਣਾਗਾ ਜੀ ਪਰ ਉਹਨਾਂ ਦਾ ਆਪਾਂ ਉਹਨੂੰ ਪੇਮੈਂਟ ਲੈਸ ਕਰ ਦਈਏ ਠੀਕ ਹੈ ਬਈ जिने पेपर ਲੈਣੇ ਆ ਅੱਗੇ ਲੌਂਗ ਟਾਈਮ ਬਰੀਡ ਤੇ ਕੰਮ ਕਰਨਾ ਹਨਾ ਤਾਂ ਉਹ ਫਿਰ ਤੁਸੀਂ ਫੀਸ ਲੈਣੇ ਹੋ ਇੱਕ ਬਾਈ ਅੱਜ ਕੱਲ ਜਿਹੜਾ ਸ਼ੋਅ ਬਹੁਤ ਚੱਲਦੇ ਆ ਹਨਾ ਸਾਰੇ ਸ਼ਹਿਰਾਂ ਦੇ ਵਿੱਚ ਸ਼ੋਅ ਹੋਣ ਲੱਗ ਗਏ ਚੰਗਾ ਲੋਕ ਪੈਸਾ ਲਾਉਂਦੇ ਆ ਸ਼ੋਅ ਕਰਦੇ ਆ ਆਪਣੇ ਡੌਗ ਤੇ ਜਿਵੇਂ ਤੁਹਾਡਾ ਵੀ ਦੇਖਿਆ ਹੋਵੇਗਾ ਜਿੱਥੇ ਵੀ ਸ਼ੋਅ 'ਚ ਜਾਂਦੇ ਹੋ ਤੁਹਾਡਾ ਜਾਨਵਰ ਆਉਂਦਾ ਹੀ ਆਉਂਦਾ ਵਿਨ ਕਰਦੇ ਹੋ ਹਨਾ ਕਿੰਨੇ ਸ਼ੋਅ ਹੁਣ ਤੱਕ ਦੇਖ ਚੁੱਕੇ ਹੋ ਕਿੰਨੇ ਸਾਲ ਹੋ ਗਏ ਸ਼ੋਅ ਕਰਦਿਆਂ ਨੂੰ ਆਪਾਂ ਉਹਨੂੰ ਵੀਰੇ ਸ਼ੋਅ ਕਰਦਿਆਂ ਦਾ 3 ਸਾਲ ਹੀ ਹੋਏ ਆ ਹਾਂਜੀ ਇਹ ਪਹਿਲਾਂ ਦਾ ਵੈਸੇ ਆਪਣੇ ਕੋਲ ਕੁਆਲਿਟੀ ਸਾਰੀ ਸ਼ੋਅ ਵਾਲੀ ਹੀ ਆ ਬਸ ਤਰੀ ਉਸ ਪਾਸੇ ਧਿਆਨ ਹੀ ਨਹੀਂ ਜਾਦਾ ਜੀ ਤੇ ਤਿੰਨ ਸਾਲ ਹੋ ਗਏ ਸਾਨੂੰ ਸ਼ੋਅ ਕਰਦਿਆਂ ਅੱਛਾ ਸਾਰੇ ਸ਼ੋਅ ਹੀ ਜਾਣੇ ਹੋ ਫਿਰ ਬਈ ਸਾਰਾਂ ਚ ਤਕਰੀਬਨ ਮੇਰੇ ਜੋ ਕੋਈ ਕੰਮ ਧੰਦਾ ਨਾ ਹੋਵੇ ਤਾਂ ਸਾਰੇ થઈ ਜਾਈਦਾ ਜੋ ਕੋਈ ਘਰੇ ਆਪ ਨੂੰ ਕੰਮ ਦਿੰਦਾ ਫਿਰ ਨੈਸਟ ਵੀ ਕਰ ਦੂਗੇ ਠੀਕ ਹੈ ਬਾਈ ਜਿਹੜਾ ਹੁਣ ਤੁਸੀਂ ਆਪਣਾ ਡੌਗ ਹੈਗਾ ਤੁਹਾਡੇ ਕੋਲ ਬਲੈਕ ਐਂਡ ਟੈਨ ਇمپੋਰਟ ਕਰਵਾਇਆ ਇਹ ਬਾਈ ਲੱਗਿਆ ਸ਼ੋ ਕਿਤੇ ਹੋਣਾ ਇਸ ਸੀਜ਼ਨ ਦੇ ਵਿੱਚ ਇਹਦੇ ਕੋਲੇ ਵੀਰੇ ਵਾਰ ਤਾਂ ਵਿਨਿੰਗ ਹੈਗੀ ਆ ਇਹ ਪਹਿਲਾਂ ਮੁੰਡੇ ਕੋਲੇ ਜਿੱਥੇ ਆਇਆ ਵਾ ਸੀਗਾ ਹਾਂਜੀ ਉਹਨੇ ਵੀ ਨਹੀਂ ਸ਼ੋ ਕੀਤਾ ਤੇ ਫਿਰ ਅਸੀਬ ਨਹੀਂ ਕੀਤਾ ਅਸ਼ਾਇਦ ਕਿ ਨਹੀਂ ਕੀਤਾ ਨਹੀਂ ਕੀਤਾ ਪਿੱਛੇ ਬਾਹਰ ਵੀਰੇ ਹੈਈਆ ਸਰਬੀਆ ਤੇਰੇ ਕੋਲੇ ਵਿਨਿੰਗ ਹੈਗੀ ਆ ਇਹ ਸਰਬੀਆ ਤੋਂ ਇمپੋਰਟ ਆ ਬਾਈ ਸਰਬੀਆ ਤੋਂ ਇمپੋਰਟ ਜਦੋਂ ਵੀ ਇمپੋਰਟ ਕਰਵਾਉਨੇ ਆਪੇ ਇੱਥੇ ਹਨਾ ਡੌਗ ਆਉਂਦਾ ਪੰਜਾਬ ਦੇ ਵਿੱਚ ਤਾਂ ਇੰਨਾ ਕੋ ਫਰਕ ਹੁੰਦਾ ਟੈਂਪਰੇਚਰ ਦੀ ਗੱਲ ਕਰੀਏ ਜਾਂ ਪੌਣ ਪਾਣੀ ਦਾ ਦਿੱਕਤ ਆਉਂਦੀ ਹੈ ਜਾਨਵਰ ਨੂੰ ਇੱਥੇ ਆ ਕੇ ਹਾਂ ਵੀਰੋ ਕੇਅਰ ਕਰਨੀ ਪੈਂਦੀ ਆ ਸਿਆਰ ਦੀਆਂ ਜੇ ਤਾਂ ਕੋਈ ਸਿਆ ਉਹ ਚ ਹੈ ਨਹੀਂ ਕੋਈ ਡਾ ਪੰਗਾ ਜਦੋਂ ਗਰਮੀ ਹੁੰਦੀ ਆ ਉਹ ਥੋੜਾ ਰੱਖਣਾ ਪੈਂਦਾ ਫਿਰ ਏਸੀ ਉਸੀ ਲਾ ਕੇ ਰੱਖੀ ਜਾਂਦਾ ਤੁਹਾਡੇ ਵੀ ਅਸੀਂ ਲੱਗਿਆ ਫਾਰਮ ਚ ਇੱਥੇ ਸਾਡੇ ਹਾਂ ਲੱਗਿਆ ਵੱਟ ਕੋਈ ਈਡੀ ਗੱਲ ਨਹੀਂ ਵੀ ਜੇ ਆਪਾਂ ਇਹਨੂੰ ਏਸੀ ਤੋਂ ਬਿਨਾ ਚਲਾਵਾਂਗੇ ਹਾਂਜੀ ਸਰਵਾਈਵ ਨਹੀਂ ਕਰ ਸਕਦੀ ਹੈ ਨਾ ਸਾਡੇ ਤਾਂ ਡੌਗ ਜਿਆਦਾ ਹੋਣ ਕਰਕੇ ਹੂੰ ਪਰ ਉਹ ਹੋਮਸ ਹੋ ਜਾਂਦੀ ਹੈ ਇੱਕ ਦੂਜੇ ਦੀ ਪ੍ਰਧਾਨ ਤਾਂ ਇਹੀ ਲਾਏ ਜਿਆਦਾ ਵੀ ਡਬਲ ਕੋਡ ਨੂੰ ਲੋਕ ਇਸ ਕਰਕੇ ਮੰਨ ਲਓ ਪਹਿਲਾਂ ਰੱਖਦੇ ਨਹੀਂ ਸੀਗੇ ਵੀ ਇਹ ਗਰਮੀ ਦੇ ਵਿੱਚ ਔਖਾ ਬਹੁਤ ਹੈ ਪਾਲਣਾ ਇਹਨੂੰ ਏਸੀ 'ਚ ਰੱਖਣਾ ਪੈਂਦਾ ਜਾਦਾ ਇਹੀ ਧਾਰਨਾ ਸੀਗੀ ਹਨਾ ਜੇ ਆਪਾਂ ਡਬਲ ਕੋਟ ਜਾਨਵਰ ਘਰੇ ਰੱਖਣਾ ਟੈਂਪਰੇਚਰ ਤੇ ਤਾਂ ਉਹਨੂੰ ਕਿੱਦਾਂ ਕੇਅਰ ਕਰ ਸਕਦੇ ਉਹਦੀ ਕਿਹੜੇ ਢੰਗ ਨਾਲ ਪਾਲ ਸਕਦੇ ਉਹਨੂੰ ਵੀਰੇ ਜੇ ਤਾਂ ਆਪਣੇ ਕੋਲੇ ਵਧੀਆ ਕੂਲਰ ਦਾ ਪੱਖੇ ਦਾ ਸਿਸਟਮ ਹੈ ਜੇ ਪੱਕੀ ਛੱਤ ਹੋਵੇ ਤੇ ਉਹਦੀ ਕਟਿੰਗ ਵੀ ਕਰਾ ਸਕਦੇ ਆ ਵਾਲਾਂ ਦੀ ਆਪਾਂ ਜਿਹਨੂੰ ਗੁਰੂ ਵੀ ਕਹਿੰਦੇ ਆ ਉਹ ਕਰਾ ਦਿਓ ਠੀਕ ਹੈ ਜੀ ਗਰਮੀ ਨਾ ਗਏਂਦੀ ਆ ਸਰਦੀਆਂ ਮੌਕੇ ਨੂੰ ਤਾਂ ਫਿਰ ਸੈੱਟ ਹੋ ਜੂਗਾ ਹਾਂ ਹਾਂਜੀ ਇਹ ਜਦਾਂ ਜਦੋਂ ਮੰਨ ਲਓ ਮੂੰਹ ਡੱਡ ਗਿਆ ਜੀਵ ਕੱਢੀ ਰੱਖਦੇ ਹੌਕਦੇ ਆ ਹਨਾ ਕੁੱਤੇ ਨੂੰ ਬਈ ਕਹਿੰਦੇ ਮੁੜਕਾ ਵੀ ਨਹੀਂ ਆਉਂਦਾ ਇਹ ਵੀ ਗੱਲ ਸਹੀ ਆ ਹਾਂ ਜੀ ਇਹਨੂੰ ਫਿਰ ਪਸੀਨਾ ਮੁੜਕਾ ਜੀਵਰਾ ਹੀ ਆਉਂਦਾ ਗਿਆ ਇਹ ਰੋਮ ਨਹੀਂ ਹੁੰਦੇ ਜਿਵੇਂ ਆਪਾਂ ਨੂੰ ਪਸੀਨਾ ਆਉਂਦਾ ਇਹਨਾਂ ਨੂੰ ਨਹੀਂ ਹਾਂ ਠੀਕ ਹੈ ਜੀ ਹਾਂ ਜੀ ਇਹ ਫਿਰ ਮੂੰਹ ਰਾਹੀਂ ਗਰਮੀ ਆਉਦੀ ਬਾਹਰ ਕੱਢਦੇ ਹ ਹਾਂ ਜੀ ਜਿਵੇਂ ਬਈ ਹੋਂਦੀ ਗੱਲ ਕਰੀ ਅੱਜ ਆਪਾਂ ਵੀਡੀਓ ਬਣਾ ਰਹੇ ਆ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਬੱਚੇ ਹੈਗੇ ਨੇ ਆਪਣੇ ਕੋਲੇ ਸੇਲ ਦੇ ਲਈ ਹਾਂ ਬੱਚੇ ਸਾਡੇ ਕੋਲੇ ਮੇਰੇ ਹੁੰਦੇ ਆ ਆਪਾਂ ਵੀਡੀਓ ਸ਼ਾਟ ਬਣਾ ਦਿਆਂਗੇ ਨਾਲ ਲਾ ਦਿਓ ਤੁਸੀਂ ਹਾਂ ਜੀ ਤੇ 10 ਤੋਂ 15 ਬੱਚੇ ਸਾਡੇ ਕੋਲ ਹਮੇਸ਼ਾ ਹੁੰਦੇ ਹੀ ਆ। ਅੱਛਾ ਸਾਰਾ ਸਾਲ ਹੀ ਹੁੰਦੇ। ਕੁੱਤਿਆਂ ਸੂਈ ਜਾਂਦੀਆਂ ਰਹਿੰਦੀਆਂ। ਸੂਈਆਂ ਆਉਣ ਵੀ ਦੋ ਸੂਈਆਂ ਦੀਆਂ ਜੀ। 1 ਲੀਟਰ ਤੇ ਹੋਰ ਇੱਕ ਲੀਟਰ ਹੋਣ ਵਾਲਾ। ਅੱਛਾ। ਇੱਕ ਛੇ ਹੋਰ ਫੀਮੇਲਾਂ ਦੀ ਆ। ਠੀਕ ਹੈ। ਯਾਨੀ ਕਿ ਤਿੰਨ ਦੋ ਤੋਂ ਤਿੰਨ ਫੀਮੇਲਾਂ ਹਰ ਇੱਕ ਮਹੀਨੇ ਪੱਕੀਆਂ ਵਗੂ ਹੀ। ਹੂੰ। ਤੁਸੀਂ ਆਈਆਂ ਆਪਣੇ ਕੋਲੇ 23-24 ਕੁੱਤੀਆਂ ਟੋਟਲ। ਆਪਣੇ ਕੋਲੇ ਦੋਨੇ ਆ ਜਾਨਵਰ ਸਿੰਗਲ ਕੋਡ ਵੀ ਹੈ ਤੇ ਲੌਂਗ ਕੋਰਟ ਵੀ ਆ ਗਈ ਹੈ ਨਾ ਜੀ। ਇਹਦਾ ਬੱਚਾ ਦਾ ਕੀ ਕੀ ਰੇਟ ਰਹਿੰਦਾ ਬਈ ਕਿਉਂਕਿ ਵੀਡੀਓ 'ਚ ਦੱਸ ਦਈਏ ਫਿਰ ਲੋਕ ਪਕਾਈ ਨਹੀਂ ਕਰਾਉਂਦੇ ਹਨਾ। ਬੱਚ ਸ਼ੋਰਟ ਕੋਡ ਠੀਕ ਤੇ ਫਿਰ ਉਹ ਗਾਂ ਬਾਕੀ ਇਹੋ ਜੀ ਬਰੀਡ ਉਹ ਜੇ ਪਾਸੇ ਹੈ ਨਾ ਠੀਕ ਹੈ ਜੀ ਜਾਨੀ ਕਿ ਸਟਾਰਟਿੰਗ ਇੱਥੋਂ ਹੈ ਜੀ 14 15 ਜਿਹੜਾ ਤੁਸੀਂ 15 2000 ਦਾ ਸ਼ੋਰਟ ਕੋਡ ਬੱਚਾ ਦਿੰਨੇ ਹੋ ਉਹ ਵੀ ਵਧੀਆ ਕੁਆਲਿਟੀ ਦਾ ਹੋਊਗਾ ਸ਼ੋਅ ਵਗੈਰਾ ਉਹ ਵੀ ਲੱਗੂਗਾ ਹੈ ਨਾ ਜੇ ਬੰਦਾ ਤਿਆਰੀ ਕਰ ਕੋਈ ਪਹਿਲਾ ਕੋਡ ਦਾ ਹੀ ਫਰਕ ਹੁੰਦਾ ਜੀ ਵੀ ਉਦਾਂ ਕੁਆਲਿਟੀ ਨਹੀਂ ਆਪਾਂ ਕਹਿੰਦੇ ਜਿਹੜੇ ਲੌਂਗ ਕੋਡ ਆ ਉਹ ਵੀ ਸ਼ੋਰਟ ਕੋਡ ਚੋਂ ਨਿਕਲੇ ਵੇ ਠੀਕ ਹੈ ਜੀ ਇਹ ਉਹ ਬਰੀਡ ਨਹੀਂ ਆਪਾਂ ਕਹਦੇ ਕੋਈ ਲੈਦੀ ਆ ਹੂੰ ਤੇ ਬਸ ਕੱਲੀ ਜੱਤ ਦਾ ਹੀ ਫਰਕ ਹੈ ਉਹਨਾਂ ਦਾ ਉਹਦੀ ਕੁਆਲਿਟੀ ਐਂਗੂਲੇਸ਼ਨ ਪ੍ਰੋਪਰ ਹੋਊਗੀ ਸ ਠੀਕ ਹੈ ਬਾਈ ਤੇ ਦੋਸਤੋ ਜਿਹੜੇ ਭਰਾ ਸ਼ੌਕ ਰੱਖਦੇ ਆ ਚੰਗਾ ਬੱਚਾ ਲੈਣਾ ਚਾਹੁੰਦੇ ਆ ਹਨਾ ਆਪਾਂ ਬਾਈ ਕਈ ਵਾਰੀ ਸੇਲ ਪਰਚੇਜ਼ ਵਾਲੇ ਬੰਦੇ ਤੋਂ ਵੀ ਇੰਨਾ ਮਹਿੰਗਾ ਬੱਚਾ ਲੈ ਲੈਨੇ ਆ ਉਹਦੇ ਨਾਲੋ ਜਾਇਜ਼ ਰੇਟ ਤੇ ਆਪਾਂ ਨੂੰ ਕੈਨਲ ਦੇ ਵਿੱਚੋਂ ਬੱਚਾ ਮਿਲ ਸਕਦਾ ਤੇ ਬਾਈ ਹੋਰਾਂ ਦਾ ਜਿਹੜਾ ਕੰਮ ਹੈਗਾ ਬਹੁਤ ਹੀ ਭਰੋਸੇ ਵਾਲਾ ਕੋਈ ਇਹੋ ਜਿਹਾ ਨਹੀਂਗਾ ਵੀ ਪਾਸਿਓਂ ਬੱਚਾ ਚੱਕ ਕੇ ਦੇਦਾ ਜਿੰਨੇ ਵੀ ਭਰਾ ਜਾਣਦੇ ਆ ਬਾਈ ਦਵਿੰਦਰ ਨੂੰ ਹਨਾ ਸਾਰੇ ਜਾਣਦੇ ਆ ਬਾਈ ਜਿਆਦਾ ਤੁਹਾਨੂੰ ਪਟਵਾਰੀ ਦੇ ਨਾਲ ਨਾਲ ਹੀ ਜਾਣਦੇ ਹਨਾ ਹਾਂਜੀ ਆ ਜ਼ਿਆਦਾਤਰ ਮੈਂ ਪਰਿਵਾਰੀ ਹੀ ਕਹਿੰਦੇ ਆ ਜੀ ਠੀਕ ਹੈ ਜੀ ਤੇ ਦਵਿੰਦਰ ਆਉਂਦਾ ਮੇਰਾ ਨਾਮ ਦਵਿੰਦਰ ਰਾਏ ਹੈ ਨਾ ਦਵਿੰਦਰ ਸਿੰਘ ਰਾਏ ਠੀਕ ਹੈ ਤੇ ਜੇ ਤੁਸੀਂ ਕਿਸੇ ਨਾਲ ਕੰਟੈਕਟ ਕਰਨਾ ਬਾਈ ਕਿਵੇਂ ਕਰ ਸਕਦਾ ਨੰਬਰ ਵੀ ਦੱਸੋਗੇ ਆਪਦਾ ਜੀ ਹਾਂਜੀ ਆਪਣਾ ਨੰਬਰ 9417056090 ਠੀਕ ਹੈ ਜੀ ਹਾਂਜੀ ਕਿਸੇ ਨੇ ਵੀ ਬੱਚਾ ਲੈਣਾ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਕਿਸੇ ਸਟੱਡ ਦੀ ਮੀਟਿੰਗ ਲੈਣੀ ਆ ਉਹ ਵੀ ਬਾਈ ਨਾਲ ਸੰਪਰਕ ਕਰ ਲਿਓ ਪਿੰਡਾ ਬੁੱਟਰਕਲਾਂ ਜ਼ਿਲ੍ਹਾ ਮੋਗਾ ਤੇ ਬਾਈ ਹੋਰ ਕੋਈ ਗੱਲਬਾਤ ਕਹਿਣੀ ਚਾਹੋ ਆਪਣੇ ਇਸ ਕੰਮ ਬਾਰੇ ਕੁੱਤਿਆਂ ਬਾਰੇ ਜਾਂ ਕੋਈ ਸਨੇਹਾ ਦੇਣਾ ਚਾਹੂੰ ਸਨੇਹਾ ਹੀ ਇਹੀ ਆ ਬੱਸ ਵੀ ਜਿਵੇਂ ਹੁਣ ਕਈ ਭਰਾ ਫੋਟੋਆ ਪਾ ਕੇ ਪੁੱਛਣ ਲੱਗ ਜਾਂਦੇ ਵੀ ਆ ਪੁੱਤਾ ਕਿਸੇ ਦਾ ਹੈ ਹਾਂਜੀ ਕਿ ਕਿਵੇਂ ਦਾ ਹਨਾ ਹਾਂਜੀ ਤੇ ਉਹ ਆਪਣੇ ਤੋਂ ਤਸੱਲੀ ਲੈਣ ਦੀ ਪਜੀ ਤੋਂ ਲੈਣ ਲੱਗੇ ਉਹ ਤੁਸੀਂ ਪੁੱਛ ਲਿਆ ਕਰਨ ਵੀ ਉਹ ਜ਼ਿੰਮੇਵਾਰੀ ਚੱਕਦਾ ਵਧੀਆ ਮਾੜੇ ਦੀ ਹਨਾ ਹਾਂਜੀ ਤੇ ਭਲਕੇ ਸੀ ਕਿਸੇ ਦਾ ਸਲਾਵਾਂਗੇ ਮਾੜਾ ਨਿਕਲ ਗਿਆ ਫਿਰ ਵੀ ਆ ਲਗੂ ਭਾਈ ਮੈਂ ਤੈਨੂੰ ਵੀਡੀਓ ਪਾਈ ਸੀ ਹਾਂ ਜੇ ਕੋਈ ਬੰਦੇ ਦੀ ਨਿੰਦ ਦੀ ਚੀਜ਼ ਉਹ ਮੁੜ ਕੇ ਗਾਂਲੇ ਨੂੰ ਆਣਾ ਦੱਸਣ ਲੱਗ ਜਾਂਦਾ ਵੀ ਭਾਈ ਹੁਣੇ ਸਾਨੂੰ ਆ ਹਾਂ ਹੁਣੇ ਤਾਂ ਕਹਿਦਾ ਵਧੀਆ ਨਹੀਂ ਆ ਹਨਾ ਵੀ ਉਹਦੇ ਨਾਲੋਂ ਮੇਰੇ ਨਾਲ ਉਹ ਪੁਘਾਈ ਕਰਨ ਵਾਲੋਂ ਬੰਦੇ ਨਾਲ ਜਿਹ ਤੋਂ ਲੈਣ ਲੱਗੇ ਆ ਹਾਂਜੀ ਉਹਦੇ ਨਾਲ ਸੈਟੀਸਫਾਈ ਹੋਣਾ ਵੀ ਆਪਣੇ ਤੋਂ ਫੋਟੋਆਂ ਪਾ ਕੇ ਛੋਲਿਆ ਉਹਦੀ ਜਾਣਕਾਰੀ ਨਾ ਮੰਗਿਆ ਕਰਨ ਵੀ ਇਹ ਕਿਹੋ ਜਿਹਾ ਲੱਗਣਗੇ ਠੀਕ ਹੈ ਜੀ ਹਾਂ ਆਪਾਂ ਆਪਦੀ ਚੀਜ਼ ਬਾਰੇ ਕਹਿ ਥੋੜਾ ਬੱਚਾ ਜਿਹੜਾ ਤੁਹਾਡੇ ਘਰ ਜਾਊਗਾ ਉਹਦੀ ਗਰੰਟੀ ਆਪਾਂ ਨੂੰ ਉਹਦਾ ਤਾਂ ਪਤਾ ਨਾ ਵੀ ਉਹਦੀ ਮਾਂ ਪਿਓ ਕਹੋ ਜਿਹਾ ਹੋ ਜਾਵੇ ਹੂੰ ਹੁਣ ਬਾਹਰਲੇ ਬੱਚੇ ਤਾਂ ਨਿੱਕੇ ਹੁੰਦੇ ਤਾਂ ਮੰਨ ਲਓ ਜਿਹੜੇ ਆਪਣੇ ਖੇਤਾਂ ਦੀ ਕੁੱਤੀਆਂ ਹੁੰਦੀ ਉਹਨਾਂ ਦੇ ਵੀ ਬਹੁਤ ਸੋਹਣੇ ਹਾਂਜੀ ਹਾਂਜੀ ਆਪਾਂ ਕਿਸੇ ਦਾ ਚੰਗਾ ਮੜਾ ਕਰਨ ਦਾ ਆਪਣੇ ਕੋਲੇ ਸਮਾਂ ਹੈ ਨਹੀਂ ਜੀ ਠੀਕ ਹੈ ਬਈ ਆਪਾਂ ਸਲਾਈਏ ਦੇ ਏ ਦੋਸਤੋ ਬਾਈ ਹੋਰਾਂ ਦਾ ਪੇਜ ਆ ਹਨਾ ਜਿਹੜਾ ਇੰਸਟਾਗ੍ਰam ਤੇ ਜੀਐਸਡੀ ਕੈਨਲ ਮੋਗਾ ਉਹ ਫੋਲੋ ਕਰਿਓ ਜਰੂਰ ਫੇਸਬੁੱਕ YouTube ਤੇ ਸਾਰੇ ਕਿਤੇ ਬਾਈ ਹੋਰੀ ਅਪਡੇਟ ਰਹਿੰਦੇ ਆ ਬਾਕੀ ਸਾਰੇ ਜਾਨਵਰ ਤੁਸੀਂ ਇਹਨਾਂ ਦੇ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ ਕਿਸੇ ਨੇ ਬੱਚਾ ਲੈਣਾ ਵਧੀਆ ਕੁਆਲਿਟੀ ਦਾ ਬਾਈ ਨਾਲ ਸੰਪਰਕ ਕਰ ਲਿਓ ਮੀਟਿੰਗ ਲੈਣੀ ਹੈ ਕਿਸੇ ਸਟੱਡ ਦੀ ਤਾਂ ਵੀ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਤੁਸੀਂ ਮੀਟਿੰਗ ਲੈ ਸਕਦੇ ਹੋ ਬਹੁਤ ਬਹੁਤ ਧੰਨਵਾਦ ਬਾਈ ਬਹੁਤ ਬਹੁਤ ਧੰਨਵਾਦ ਜੀ ਇੱਕ ਜੇ ਵੀ ਸਿੱਧੀ ਕਾਲ ਅਟੈਂਡ ਬਾਲੀ ਨਹੀਂ ਹੁੰਦੀ ਸਾਥੋ ਹਾਂਜੀ ਵੀ ਜੇ ਕਿਸ ਨੂੰ ਕੋਈ ਗੱਲਬਾਤ ਕੋਈ ਵੀ ਯਾਨੀ ਕਿ ਮੈਨੂੰ WhatsApp ਤੇ ਮੈਸੇਜ ਪਾ ਸਕਦਾ ਵਾਇਸ ਮੈਸੇਜ ਪਾ ਦੋ ਉਹ ਜਵਾਬ ਜ਼ਰੂਰ ਦੇਵਾਂਗੇ ਹਾਂਜੀ ਹਾਂ ਇਹ ਵੀ ਸਹੀ ਆ ਬਾਈ ਹਨਾ ਇੱਕ ਨੰਬਰ ਆਪੋਂ ਟੈਂਡ ਨਹੀਂ ਹੁੰਦੇ ਮੰਨ ਲਓ 7883 ਹੁਣ ਹੋ ਜਾਂਦੇ ਆ ਜਦਾਂ ਦੇ ਵੀ ਇੰਨੇ ਨਹੀਂ ਟੈਂਡ ਰਹਿੰਦੇ ਸਤੋਂ ਜੀ ਬਾਈ ਜੇ ਕਿਸੇ ਨੇ ਕੋਈ ਗੱਲਬਾਤ ਪੁੱਛਣੀ ਆ WhatsApp ਤੇ ਵਾਇਸ ਮੈਸੇਜ ਛੱਡ ਦੇ ਹੁਣ ਨਹੀਂ ਚੱਕਿਆ ਜਾਂਦਾ ਹਾਂਜੀ ਹੁਣ ਨਹੀਂ ਚੱਕਿਆ ਜਾਂਦੇ ਇਹਨੇ ਸੋ ਇਹ ਗੱਲ ਤੇ ਵੀ ਬਾਈ ਗੌਰ ਕਰਿਓ WhatsApp ਤੇ ਕੰਟੈਕਟ ਕਰਿਓ ਬਾਈ ਹੋਰੀ ਤੁਹਾਨੂੰ ਬੈਕ ਕਾਲ ਕਰਨਗੇ ਜ਼ਰੂਰ ਹਨਾ ਧੰਨਵਾਦ ਬਾਈ ਠੀਕ ਸਹੀ ਬਾਈ ਮਿਹਰਬਾਨੀ